ਅੱਜ ਇੱਥੇ ਐਨਡੀਆਰਐਫ ਟੀਮਾਂ ਜਿਹੜੀਆਂ ਨੇ ਲੋਕਾਂ ਨੂੰ ਬਚਾਓ ਰਾਹਤ ਬਚਾਉਣ ਵਾਸਤੇ ਆਈਆਂ ਨੇ, ਪਰ ਲੋਕਾਂ ਦਾ ਇੱਥੇ ਫਰੂਵਾਲ ਦੇ ਪਿੰਡ ਦੇ ਲੋਕਾਂ ਦਾ ਰੋਸ ਹੈ ਵੀ ਇਹਨਾਂ ਟੀਮਾਂ ਵੱਲੋਂ ਜਿਹੜੇ ਲੋਕ ਪਾਣੀ ਵਿੱਚ ਫਸੇ ਨੇ ਉਹਨਾਂ ਨੂੰ ਕਿਸੇ ਨੂੰ ਬਾਹਰ ਨਹੀਂ ਕੱਢਿਆ ਜਾਂਦਾ। ਆਖਣ ਦੇ ਬਾਵਜੂਦ ਵੀ ਇਹਨਾਂ ਲੋਕਾਂ ਨੂੰ ਪਾਣੀ ਤੋਂ ਬਾਹਰ ਨਹੀਂ ਕੱਢਿਆ ਜਾ ਰਿਹਾ। ਲੋਕਾਂ ਨੂੰ ਆਪਣੇ ਸਾਧਨਾਂ ਦੇ ਨਾਲ ਹੀ ਡੇਰਿਆਂ ਦੇ ਉੱਤੋਂ ਪਾਣੀ 'ਚ ਫਸੇ ਉਹਨਾਂ ਨੂੰ ਵਾਪਸ ਲੈ ਕੇ ਆਉਣਾ ਪੈਂਦਾ ਹੈ। ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਆਓ ਗੱਲ ਕਰਦੇ ਹਾਂ, ਕੀ ਕਹਿੰਦੇ ਆ।
ਮੈਂ ਜੀ ਸਾਬਕਾ ਸੁਖਦੇਵ ਸਿੰਘ ਸਰਪੰਚ ਦਾ ਬੇਟਾ ਜੀ, ਇਹ ਮੌਜੂਦਾ ਸਰਪੰਚ ਸਾਹਿਬ ਨੇ। ਇਹਨਾਂ ਨੂੰ ਕਈ ਵਾਰ ਆਣ ਕੇ ਪੁੱਛਿਆ ਤੱਕ ਵੀ ਤੁਹਾਡੇ ਇਲਾਕੇ ਨੂੰ ਚਾਹੀਦਾ ਕੀ ਆ, ਦੱਸੋ ਕਿਹੜਾ ਬੰਦਾ ਫਸਿਆ ਕਿਹੜਾ ਨਹੀਂ ਫਸਿਆ।
ਇਹ ਆਪੇ ਆਏ ਆ, ਫੋਟੋਆਂ ਫਾਟੋਆਂ ਲਵਾ ਕੇ ਚੱਲ ਜਾਂਦੇ ਆ।
ਜੇ ਆਣ ਕੇ ਆਏ ਆ, ਆਪੇ ਆਏ ਫੋਟੋਆਂ ਲਵਾ ਕੇ, ਕੋਈ ਤੰਬਾਕੂ ਮਲਣ ਡਿਆ ਜੀ ਇਹਨਾਂ ਦੀ ਟੀਮ ਦਾ, ਕੋਈ ਸਮੋਸੇ ਖਾਣ ਡਿਆ, ਕੋਈ ਪਾਣੀ ਪੀਣ ਡਿਆ NDRF ਦਾ ਬੰਦਾ।
ਸਾਰੇ ਕਿਸੇ ਲੀਡਰ ਨੇ ਕੋਈ ਨਹੀਂ ਕਿਸੇ ਨੂੰ ਪੁੱਛਿਆ।
ਉਹ ਟਰੈਕਟਰ ਸਾਡਾ ਵੇਖੋ ਜੀ, 3 ਘੰਟੇ ਹੋ ਗਏ ਉੱਥੇ ਬੰਦ ਹੋਇਆ ਨੂੰ। ਇਹਨਾਂ ਨੂੰ ਆਖਣਾ ਹੈ ਕੋਈ ਨਹੀਂ, ਇਹ ਫੋਟੋਆਂ ਫਾਟੋਆਂ ਲਾ ਕੇ ਚੱਲ ਚੱਲੇ ਆ। SDM ਸਾਹਿਬ ਨੂੰ ਪੁੱਛ ਲਓ ਜਿਹੜੇ ਮੌਜੂਦਾ ਨੇ, ਇਹਨਾਂ ਨੂੰ ਪੁੱਛੋ।
ਐਸਡੀਐਮ ਤਾਂ ਆਇਆ ਹੀ ਨਹੀਂ।
ਕੋਈ ਵੀ ਇਹਨਾਂ ਦਾ ਜਿਹੜਾ ਕੈਪਟਨ ਹੈ ਉਹਨੂੰ ਬੁਲਾਓ ਜੀ, NDRF ਦਾ ਕੈਪਟਨ ਬੁਲਾਓ ਸਾਡੇ ਸਾਹਮਣੇ ਵੀ ਕੋਈ।
ਤਹਿਸੀਲਦਾਰ
ਤਹਿਸੀਲਦਾਰ ਸਾਹਿਬ ਕਹਿਣ ਡੇ ਵੀ ਅਸੀਂ ਜਿੱਥੇ ਜਿੱਥੇ ਲੋਕਾਂ ਨੇ ਆਖਿਆ ਉਹਨਾਂ ਨੂੰ ਲੋਕਾਂ ਕੱਢ ਕੇ ਲਿਆਉਣ ਤਾਂ ਕੱਢਿਆ ਗਿਆ।
ਉਹਨਾਂ ਨੂੰ ਪੁੱਛੋ ਆਖਿਆ ਕਿੰਨੇ ਆ, ਉਹਨਾਂ ਤੋਂ ਪੁੱਛੋ ਵੀ ਤਹਿਸੀਲਦਾਰ ਸਾਹਿਬ ਨੂੰ ਪੁੱਛੋ ਵੀ ਆਖਿਆ ਕਿੰਨੇ ਆ।
ਬੰਦਾ ਬੰਦਾ ਤੇ ਦੱਸੋ ਕਿਹੜਾ ਕੱਢ ਕੇ ਲਿਆਂਦਾ ਇੱਥੇ? ਬੰਦੇ ਕਿੰਨੇ ਲਿਆਂਦੇ ਆ? 50 ਲਿਆਂਦੇ, 100 ਲਿਆਂਦਾ ਬੰਦਾ ਕੱਢ ਕੇ ਇਹਨਾਂ ਨੇ।
ਇਹ ਤਾਂ ਕੋਈ NDRF ਵਾਲੇ ਪੁੱਛੋ, ਕੋਈ ਤੰਬਾਕੂ ਮਲਣ ਡਿਆ, ਕੋਈ ਪਾਣੀ ਪੀਣ ਡਿਆ, ਕੋਈ ਸਮੋਸੇ ਖਾਣ ਡਿਆ। ਉਹਨਾਂ ਪੁੱਛੋ। ਉਹ ਟਰੈਕਟਰ ਸਾਹਮਣੇ 3 ਘੰਟੇ ਹੋ ਗਿਆ, ਅਸੀਂ ਆਪਣੀ ਲੇਡੀ ਫੇਰ ਟਰੈਕਟਰ ਤੇ ਲੈ ਕੇ ਆਏ ਆ।
ਆਪਣੀ
ਇਹਨਾਂ ਨੂੰ ਬਾਰ-ਬਾਰ ਕਹਿਣ ਬਾਵਜੂਦ ਉਹ ਕਹਿੰਦੇ ਸਾਡੇ ਕੈਪਟਨ ਨੂੰ ਪੁੱਛੋ, ਸਾਡੀ ਟੀਮ ਨੂੰ ਪੁੱਛੋ। ਤੇ ਕੋਈ ਨਹੀਂ ਕੰਮ ਕਰਨਾ, ਬਸ ਇਹ ਫੋਟੋਆਂ ਫਾਟੋਆਂ ਲਵਾ ਕੇ ਬਸ ਪੈਸੇ ਪੂਸੇ ਇਹਨਾਂ ਲਾ ਕੇ ਚੱਲ ਜਾਣਾ ਜੀ।
ਹੁਣ ਤੱਕ ਸਵੇਰ ਦੀ ਟੀਮ ਹੈ ਉੱਥੇ ਬੰਦਾ ਕੱਢਿਆ ਕੋਈ ਇਹਨਾਂ ਨੇ?
ਇੱਕ
ਕੋਈ
ਇੱਕ ਬੰਦਾ ਨਹੀਂ
ਬੰਦਾ
ਨਹੀਂ, ਇੱਕ ਸਾਡੇ ਇੱਥੇ
ਕੱਢਿਆ।
ਦੱਸੋ ਗਿਣ ਕੇ,
ਹੁੰਦਾ ਤੇ ਕੋਈ ਵੀ ਨਹੀਂ ਆਇਆ।
ਇਹ ਆਪਣੇ ਮੈਂ ਫੇਰੇ ਫੂਰੇ ਮਾਰ ਕੇ ਤੇ ਬਸ ਇੱਥੇ ਆ ਕੇ ਖਲੋ ਗਏ ਆ।
ਇਹਨਾਂ ਨੂੰ ਦੱਸੋ ਵੀ ਇੱਕ ਵੀ ਬੰਦਾ ਇੱਥੋਂ ਕੱਢਿਆ ਹੋਵੇ ਜਿੱਥੇ ਖਲੋਤੇ ਨੇ।
ਹਾਂ, ਉਹਦਾ ਨਾਂ ਤੇ ਲੈਣ ਵੀ ਫਲਾਣੇ ਤੋਂ ਕੱਢ ਕੇ ਲਿਆਏ ਆ।
ਇੱਕ ਬੰਦੇ ਦਾ ਨਾਂ ਲੈ ਲੈਣ ਵੀ ਇੱਕ ਨੂੰ ਕੱਢਿਆ ਤਾਂ ਅਸੀਂ ਮੰਨ ਲਾਂਗੇ ਜੀ।
ਆਪੇ ਹੂਟੇ ਹਾੜੇ ਲੈਣ ਦੇ।
ਉਹ ਸਾਡੇ ਬੰਦੇ ਸਰਪੰਚ ਸਾਹਿਬ ਜਦੋਂ ਇਹਨਾਂ ਨਾਲ ਗੱਲ ਕਰਦੇ ਆ।
ਹਾਂਜੀ,
ਹਾਂਜੀ, ਕਿੰਨੇ ਕੁ ਲੋਕਾਂ ਨੂੰ ਬਾਹਰ ਕੱਢਿਆ ਇਹਨਾਂ ਟੀਮਾਂ ਨੇ ਹੁਣ ਤੱਕ, ਕੀ ਲੋਕਾਂ
ਮੈਂ ਵੀ ਗੱਲ ਕਰਦਾ।
ਇਹ ਅਸੀਂ ਤਾਂ ਸਵੇਰ ਦੇ ਇੱਥੇ ਖਲੋਤੇ ਜੀ, ਸਾਡੇ ਹੁੰਦਿਆਂ ਤੇ ਅਜੇ ਤੱਕ ਇੱਕ ਵੀ ਨਹੀਂ ਜੋ ਕੱਢਿਆ।
ਨੇ?
ਇਹ ਤਾਂ ਹੂਟੇ ਹਾਟੇ ਲੈ ਕੇ ਸਿੱਧਾ ਸਿੱਧਾ ਕੰਮ ਕਰਕੇ ਇਹ ਸਾਨੂੰ ਸਗੋਂ ਉਲਟਾ ਕਹਿੰਦੇ ਕਿ ਬੇੜੀ ਦੇ ਗਾੜੀ ਤੁਸੀਂ ਟਰੈਕਟਰ ਆਪਣਾ ਲਾਓ।
ਅਸੀਂ ਬੇੜੀ ਦੇ
ਤੇ ਵੇਖੋ ਜੀ, ਇਹਨਾਂ ਨੂੰ ਤੇ ਪੈਸੇ ਮਿਲਣੇ, ਅਸੀਂ ਕੀ ਲੈਣਾ ਇਹਨਾਂ ਕੋਲ? ਅਸੀਂ ਤਾਂ ਉਦਾਂ ਹੀ ਮਰਾਂਗੇ ਨਾ ਕਪਾਹ ਲੈ ਕੇ ਜੇ ਟਰੈਕਟਰ ਦੇ ਵਿੱਚ ਜਾਣਾ ਵਾ। ਇਹਨਾਂ ਕੋਲ ਪ੍ਰਬੰਧ ਹੈ ਨਹੀਂ ਤੁਹਾਡਾ, ਇਕੱਲਾ ਟਰੈਕਟਰ ਕੀ ਕਰੇਗਾ?
ਨੁਕਸਾਨ ਦੇਖੀ ਬੜਾ
ਇੱਕ ਮੈਂ ਅੱਗੇ ਇਹਨਾਂ ਦੇ ਅੱਗੇ ਟਰੈਕਟਰ ਲਾ ਕੇ ਗਏ ਆ, ਉਹ ਸਾਡਾ ਜੇ ਫਸਿਆ ਵਾ, ਉਹ ਸਾਹਮਣੇ ਸਾਦਾ ਵਾਲੀ ਜੋ ਬੰਨੇ ਵੇਖ ਲਓ,
ਆਓ ਸਾਹਮਣੇ ਵੇਖ ਲਓ।
ਅੱਛਾ, ਕੀ ਆਂਦੇ ਆ?
ਉਹ ਵੀ ਨਹੀਂ ਇਹਨਾਂ ਨੇ ਕੱਢਿਆ। ਇਹ ਸਾਡੀ ਕਿਹੜੀ ਸੁਣਦੇ ਨਹੀਂ, ਇਹ ਆਪਣੀ ਮਰਜ਼ੀ ਨਾਲ ਕਹਿੰਦਾ ਜੀ ਇੱਧਰ ਨੂੰ ਜਾਣਾ, ਇਹ ਕਹਿ ਇੱਧਰ ਨੂੰ ਜਾਣਾ। ਬੰਦਾ ਤੇ ਸਾਡੇ ਆਪ ਸਾਹਮਣੇ ਕੋਈ ਵੀ ਨਹੀਂ ਕੱਢਿਆ ਅਜੇ ਤੱਕ ਇਹਨਾਂ ਨੇ।
ਅਸੀਂ ਆਪਣੇ ਆਪਣੇ ਬੰਦੇ ਤਿੰਨ ਥਾਵਾਂ ਦੇ ਪਰਿਵਾਰ ਦੇ ਵਿੱਚੋਂ ਤਿੰਨ ਬੰਦੇ ਇਹਨਾਂ ਨੂੰ ਕਹੇ ਵੀ ਉੱਥੇ ਫਸੇ ਆ ਕੋਠੀ ਦੇ ਵਿੱਚ, ਜਾ ਕੇ ਕੱਢ ਕੇ ਲੈ ਜਾਂਦੇ।
ਹਾਂ, ਅੱਧੇ ਕਿਤੇ ਆਹ ਬੈਠੇ ਮੈਂ ਵੇਖਿਆ ਸਵੇਰ ਦੇ। ਅਸੀਂ ਤਾਂ ਆਪਣੇ ਟਰੈਕਟਰਾਂ ਤੇ ਲੈ ਕੇ ਆਉਂਦੇ
ਕੈਪਟਨ ਨੂੰ ਪੁੱਛੋ, ਕਦੀ ਕਿਸੇ ਨੂੰ ਪੁੱਛੋ। ਆਪਣਾ ਟਰੈਕਟਰ ਖੜ ਕੇ ਉਹਨਾਂ ਤਿੰਨਾਂ ਬੰਦਿਆਂ ਨੂੰ, ਇੱਕ ਨਾਲ ਲੇਡੀ ਜੀ, ਦੋ ਬੰਦੇ ਸੀ, ਉਹਨਾਂ ਨੂੰ ਲਿਆ ਕੇ ਤੇ ਇੱਥੇ ਸੁੱਕੇ ਦਾ ਬਿਠਾ ਲਿਆ।
ਇੱਕ ਸਾਡਾ ਬੰਦ ਹੋ ਗਿਆ।
ਤੇ ਟਰੈਕਟਰ ਇੱਕ ਬੰਦ ਹੋਇਆ, ਸਾਹਮਣੇ ਵੇਖ ਲਓ, ਟਰੈਕਟਰ ਸਾਡਾ ਬੰਦ ਹੋਇਆ ਉੱਥੇ ਪਾਣੀ ਵਿੱਚ ਟਰੈਕਟਰ ਤੇ ਪਿਆ।
ਆਹ। ਲੋਕ ਸਵੇਰ ਦੇ ਕੋਠਿਆਂ ਤੇ ਚੜੇ ਆ, ਕਿਸੇ ਨੇ ਭੈਣ ਚ ਫੁਲਕਾ ਤੱਕ ਨਹੀਂ ਇਹਨਾਂ ਨੂੰ ਪੁੱਛਿਆ।
ਇਹਨੇ NDRF ਵਾਲਿਆਂ ਨੇ ਕੱਖ ਮਦਦ ਨਹੀਂ ਕੀਤੀ ਤੇ ਨਾ ਕਿਸੇ ਨੇ ਕੀਤੀ ਹੈ।
ਕੋਈ ਪ੍ਰਸ਼ਾਸਨ ਦਾ ਆਇਆ ਹੀ ਨਹੀਂ।
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਆਇਆ। ਸਾਰੇ ਆਏ, ਫੋਟੋਆਂ ਲਵਾ ਕੇ ਤੇ ਬੱਸ ਚਲ ਗਏ ਨੇ। ਇਹ ਸਾਰਾ
ਦੇਖੋ ਜੀ, ਇਸ ਟੀਮ ਦਾ ਰੋਸ ਹੈ, ਇਹਨਾਂ ਲੋਕਾਂ ਪਿੰਡ ਦੇ ਲੋਕਾਂ ਦਾ ਰੋਸ ਹੈ ਵੀ ਟੀਮਾਂ ਭਾਵੇਂ ਬੇਸ਼ੱਕ ਸਵੇਰ ਦੇ ਉੱਤੇ ਪੁੱਜੀਆਂ ਨੇ, ਪਰ ਅਜੇ ਤੱਕ ਇਹਨਾਂ ਟੀਮਾਂ ਵੱਲੋਂ ਕਿਸੇ ਵੀ ਪਾਣੀ 'ਚ ਫਸੇ ਵਿਅਕਤੀ ਨੂੰ ਬਾਹਰ ਨਹੀਂ ਕੱਢਿਆ ਗਿਆ। ਆਪਣੀ ਮਰਜ਼ੀ ਨਾਲ ਟੀਮਾਂ ਖੜੀਆਂ ਨੇ, ਆਖਣ ਦੇ ਬਾਵਜੂਦ ਵੀ ਇਹ ਲੋਕਾਂ ਨੂੰ ਲਿਆਉਣ ਵਾਸਤੇ ਨਹੀਂ ਜਾ ਰਹੇ। ਲੋਕਾਂ ਵੱਲੋਂ ਆਪਣੇ ਤੌਰ ਦੇ ਉੱਤੇ ਵੱਡਾ ਵੱਡਾ ਰਿਸਕ ਲੈ ਕੇ ਲੋਕਾਂ ਨੂੰ ਪਾਣੀ ਤੋਂ ਬਾਹਰ ਕੱਢਿਆ ਜਾ ਰਿਹਾ ਹੈ।
ਆਪਣੇ ਆਪਣੇ ਵਿੱਚ।
ਡੇਰਾ ਬਾਬਾ ਨਾਨਕ ਤੋਂ Ajit WebTV ਦੇ ਨਾਲ ਹੀਰਾ ਸਿੰਘ ਮੰਗਟ।
ਉਹ ਟਰੈਕਟਰ ਦੀ ਫੋਟੋ ਵੀ ਵਿਖਾ ਦਿਓ ਮਾੜਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.